ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਭਗਵਾਨਪੁਰਾ ਵਿਖੇ ਰਾਤ ਰਜਵਾਹੇ ਵਿੱਚ ਵੱਡਾ ਪਾੜ ਪਿਆ। ਤਸਵੀਰਾਂ ਦਿਖਾ ਦਈਏ ਕਿ ਜਿਹੜਾ ਵੱਡਾ ਪਾੜ ਹੈ, ਜਿਸ ਕਰਕੇ ਖੇਤਾਂ ਦੇ ਵਿੱਚ ਪਾਣੀ ਭਰ ਗਿਆ ਹੈ। ਕਰੀਬ ਸੌ ਏਕੜ ਤੋਂ ਵੱਧ ਦਾ ਜਿਹੜਾ ਪਾਣੀ ਪਹੁੰਚ ਚੁੱਕਿਆ ਤੇ ਕਈ ਫਸਲਾਂ ਨੇ ਜਿਹੜੀਆਂ ਕਿਸਾਨਾਂ ਦੀਆਂ ਖਰਾਬ ਹੋ ਚੁੱਕੀਆਂ ਨੇ। ਝੋਨਾ ਤੁਸੀਂ ਦੇਖ ਸਕਦੇ ਹੋ ਕਿ ਝੋਨੇ ਦੀ ਫਸਲ 'ਚ ਆ ਜਿਹੜਾ ਪੂਰਾ ਗੋਡੇ ਗੋਡੇ ਪਾਣੀ ਭਰ ਚੁੱਕਿਆ, ਜਿਸ ਕਰਕੇ ਝੋਨੇ ਦੀ ਫਸਲ ਆ ਜਿਹੜੀ ਖਰਾਬ ਹੋ ਚੁੱਕੀ ਆ। ਗਾਰ ਵੀ ਇਸ ਦੇ ਵਿੱਚ ਪਾਣੀ ਜਿਵੇਂ ਗੰਧਲਾ ਆ ਰਿਹਾ ਹੈ ਬਾਰਿਸ਼ਾਂ ਕਰਕੇ, ਤੇ ਗਾਰ ਵੀ ਵਿੱਚ ਇਸ ਖੇਤ ਦੇ ਵਿੱਚ ਜਾ ਚੁੱਕੀ ਹੈ। ਇਸ ਦੇ ਨਾਲ ਨਾਲ ਕਈ ਕ- ਕਿਸਾਨਾਂ ਦੀਆਂ ਮੋਟਰਾਂ ਦੇ ਵਿੱਚ ਵੀ ਪਾਣੀ ਪਿਆ ਤੇ ਸ਼- ਜਿਹੜਾ ਪਾਣੀ ਹੈ ਪਿੰਡ ਨੂੰ ਪਾਰ ਕਰਕੇ, ਸੜਕ ਪਾਰ ਕਰਕੇ ਜਾ ਰਿਹਾ, ਘਰਾਂ 'ਚ ਵੀ ਜਾਣ ਦਾ ਕਿਤੇ ਨਾ ਕਿਤੇ ਖਤਰਾ ਬਣਿਆ ਹੋਇਆ। ਇਸ ਵਕਤ ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਉਹਨਾਂ ਸਾਹਿਬ, ਕਿਸ ਤਰ੍ਹਾਂ ਦੀ ਮੁਸ਼ਕਲ ਆਈ ਹੈ, ਜਿਹੜਾ ਪਾੜ ਪਿਆ ਹੈਗਾ, ਕਦੋਂ ਪਿਆ ਹੈਗਾ?
ਇਹ ਰਾਤ ਪਿਆ ਜੀ, ਦੋ ਤਿੰਨ ਵਜੇ ਦੇ ਤਕਰੀਬਨ ਰਾਤ ਪਿਆ ਜੀ ਇਹ ਪਾੜ। ਪਾੜ ਪੈਣ ਦੇ ਨਾਲ ਸਾਡੀ ਫਸਲ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ। ਪਿੰਡ ਦੇ ਵਿੱਚ ਵੀ ਜਾ ਰਿਹਾ ਪਾਣੀ, ਬਾਕੀ ਸਾਡੀ ਸੜਕ ਸੀ ਜਗੇ ਨਾਲ ਜਾਂਦੀ ਆਪਣੀ, ਉਹ ਕ੍ਰਾਸ ਕਰ ਗਿਆ ਜੀ। ਤੇ ਜ਼ਿਆਦਾਤਰ ਸਾਡਾ ਫਸਲ ਦਾ ਨੁਕਸਾਨ ਬਹੁਤ ਹੋਇਆ ਜੀ, ਬਹੁਤ ਜ਼ਿਆਦਾ ਫਸਲ ਦੀ ਨੁਕਸਾਨ ਹੋਇਆ ਜੀ, ਕਿਉਂਕਿ ਝੋਨਾ ਸਾਰਾ ਲੱਗ ਚੁੱਕਾ ਜਿਹੜਾ ਸੀਗਾ, ਸਾਰਾ ਝੋਨਾ ਲੱਗ ਗਿਆ ਸੀਗਾ ਇੱਥੇ ਜੀ। ਤੇ ਮੰਨ ਲਓ ਚਲੋ ਵੀ ਦੋ ਤਿੰਨ ਦਿਨ ਝੋਨਾ ਲਾ ਕੇ ਹਟੇ ਸੀਗੇ ਅਸੀਂ। ਮੰਨ ਲਓ ਜਿਹਦਾ ਆਪਣਾ ਇੱਥੇ ਨਾਲ ਬਾਹਣ ਲੱਗਦਾ ਜੀ, ਸੌ ਤੋਂ ਪਲੱਸ ਇਹ ਫਸਲ ਜਿਹੜੀ ਖਰਾਬ ਹੋ ਚੁੱਕੀ ਹੈ ਕਿੱਲਾ ਜੀ।
ਕਾਰਨ ਕੀ ਹੋਇਆ, ਕਦੋਂ ਹੋਇਆ, ਕ- ਕਾਰਨ ਕੀ ਹੋਇਆ ਹੈਗਾ?
ਕਾਰਨ ਦਾ ਕੁਛ ਤਾਂ ਬਸ ਮਤਲਬ ਮੀਂਹ ਜ਼ਿਆਦਾ ਪੈ ਗਏ ਜੀ, ਤੇ ਬਾਕੀ ਨਾਲ ਨੂਲਾਂ ਬੰਦ ਹੋ ਗਈਆਂ ਜੀ ਮੀਂਹ ਕਰਕੇ, ਹੁਣ ਹਰੇਕ ਨੇ ਨਾਲ ਬੰਦ ਕਰ ਲਈ, ਪਾਣੀ ਜ਼ਿਆਦਾ ਹੋ ਗਿਆ ਜੀ ਤੇ ਪਾੜ ਗਿਆ ਜੀ।
ਕੋਈ ਇੱਥੇ ਪਹਿਲਾਂ ਵੀ ਟੁੱਟਿਆ ਸੀ ਜਾਂ ਕੁਛ ਤਰ੍ਹਾਂ ਦੀ ਗੱਲ?
ਨਹੀਂ, ਇੱਥੇ ਪਹਿਲਾਂ ਟੁੱਟਿਆ, ਪਹਿਲਾਂ ਪਿੱਛੇ ਟੁੱਟਿਆ ਸੀਗਾ ਜੀ, ਉੱਥੇ ਪਹਿਲਾਂ ਅਸੀਂ ਟੁੱਟਿਆ ਸੀ, ਉਹ ਕਰ ਲਿਆ ਸੀਗਾ ਸੈੱਟ।
ਹੁਣ ਨੁਕਸਾਨ ਕਿੰਨਾ ਕੁ ਹੋ ਗਿਆ ਕਿਸਾਨਾਂ ਦਾ, ਕਿੰਨੇ ਕੁ ਏਕੜ 'ਚ ਪਾਣੀ ਭਰ ਗਿਆ, ਕੀ ਕੀ ਬੀਜਿਆ ਹੋਇਆ ਸੀ ਇੱਧਰ?
ਇਹ ਸੌ ਤੋਂ ਪਲੱਸ ਹੋ ਗਿਆ ਨੁਕਸਾਨ ਜੀ। ਸਾਰੀ ਮੂੰਗੀ ਸੀਗੀ ਜੀ, ਝੋਨਾ ਸੀਗਾ, ਬਾਕੀ ਮੱਕੀ ਖੜੀ ਸੀਗੀ ਜੀ, ਤੇ ਕੁਛ ਗਵਾਰਾ ਸੀਗਾ ਜੀ। ਸਾਰੀ ਲਗਭਗ ਸਾਰੀ ਫਸਲ ਤਬਾਹ ਹੋ ਚੁੱਕੀ ਹੈ ਜੀ।
ਕੀ ਮੰਗ ਕੀ ਕਰਦੇ ਹੈਗੇ ਉਹਦੇ?
ਮੰਗ ਸਾਡੀ ਬਸ ਇਹ ਵੀ ਸਾਡੇ ਇਹਦਾ ਸਾਨੂੰ ਮੁਆ- ਮੁਆਵਜ਼ਾ ਦਿੱਤਾ ਜਾਵੇ ਜੀ, ਜੋ ਕਿ ਬਣਦੀ ਕਾਰਵਾਈ ਉਹ ਕੀਤੀ ਜਾਵੇ ਜੀ, ਜਲਦੀ ਜਲਦੀ ਇਹਨੂੰ ਬੰਦ ਕੀਤਾ ਜਾਵੇ ਜੀ।
ਪਾਣੀ ਕਿੰਨਾ ਕੁ ਆ ਰਿਹਾ ਸੀ ਦੋ ਦਿਨਾਂ ਦਾ? ਪਾਣੀ ਕਾਫੀ ਜ਼ਿਆਦਾ ਬਾਰਿਸ਼ ਕਰਕੇ ਆ ਰਿਹਾ ਸੀ ਪਾਣੀ।
ਬਾਰਿਸ਼ ਕਰਕੇ ਆਇਆ ਜੀ ਪਾਣੀ ਇਹ।
ਹੂੰ
ਬਾਰਿਸ਼ ਬਹੁਤ ਪੈ ਰਹੀ ਹੈ ਜੀ, ਪਿੱਛੋਂ ਨਾਲਾ ਬੰਦ ਹੋ ਰਹੇ ਹੈ ਤੇ ਕਾਰਨ ਬਸ ਤਾਂ ਹੀ ਨੁਕਸਾਨ ਆ, ਤਾਂ ਹੀ ਸੂਆ ਟੁੱਟਿਆ ਜੀ।
ਹੂੰ ਹੂੰ ਤੇ ਨੁਕਸਾਨ ਕਿੰਨਾ ਕੁ ਨੁਕਸਾਨ, ਕੀ ਮੰਗ ਕਰਦੇ ਸਰਕਾਰ ਤੋਂ? ਕੋਈ ਧਿਆਨ ਦਿੱਤਾ ਨਹਿਰੀ ਵਿਭਾਗ ਨੇ?
ਸੌ ਏਕੜ ਦਾ ਜੀ।
ਇਹ ਪਾਣੀ ਤੇਜ਼ ਆ ਰਿਹਾ ਸੀ, ਗਾਹਾਂ ਨਹੀਂ ਗਾਹਾਂ ਖੋਲ ਹਾਂ, ਬੰਦ ਕਰਾਇਆ ਨਹੀਂ ਗਿਆ ਪਿੱਛੋਂ?
ਪਾਣੀ ਹੁਣ ਵੀ ਬਹੁਤ ਆ ਰਿਹਾ ਜੀ ਹਜੇ। ਪਿੱਛੋਂ ਜੀ ਹਜੇ ਸਾਨੂੰ ਤਾਂ ਪਤਾ ਹੀ ਵੀ ਆ ਰਿਹਾ ਜੀ, ਪਾਣੀ ਬਹੁਤ ਜ਼ਿਆਦਾ ਆ ਰਿਹਾ।
ਹੂੰ
ਹਾਂ, ਇਹ ਬੰਦ ਹੋਣਾ ਚਾਹੀਦਾ ਜੀ, ਫੇਰ ਹੀ ਬੰਦ ਹੋਊਗਾ।
ਨੁਕਸਾਨ ਕਿੰਨਾ,
ਨੁਕਸਾਨ ਬਹੁਤ, ਸੌ ਏਕੜ ਦਾ ਨੁਕਸਾਨ ਹੋ ਗਿਆ ਜੀ।
ਕੀ ਕੀ ਲੱਗੇ ਸੀ ਤੇ ਕਿੰਨਾ ਕੁ ਕਿਸਾਨਾਂ ਦਾ?
ਇਹ ਝੋਨਾ ਲੱਗਿਆ ਸੀਗਾ ਜੀ, ਨਰਮਾ ਵੀ ਸੀਗਾ ਜੀ, ਲਾ ਲਓ ਮੱਕੀ ਸੀ, ਮੂੰਗੀ ਸੀਗੀ ਤੇ ਖਤਮ ਹੀ ਹੈ ਜੀ ਕੁਮਾਰ ਕੁਮਾਰ।
ਹੂੰ ਕਹਿੰਦੇ ਬਾਰਿਸ਼ 'ਚ ਪਾਣੀ ਜ਼ਿਆਦਾ ਆਉਂਦਾ, ਟੇਲ ਤੇ ਪੈਂਦੇ ਉਹ ਪਾਣੀ ਘੱਟ ਮਿਲਦਾ।
ਇਹ ਪਾਣੀ ਦਾ ਜੀ ਕਦੋਂ ਉਹਨਾਂ ਕੋਲ ਜ਼ਿਆਦਾ ਹੁੰਦਾ ਜੀ, ਉਦੋਂ ਕਹਾਂ ਭੇਜਦੇ, ਉਹ ਤਾਂ ਘੱਟ ਹੀ ਆਉਂਦਾ ਜੀ ਪਾਣੀ,
ਹੂੰ ਤੁਹਾਨੂੰ ਦੋ ਪਾਸੇ ਮਾਰ ਪੈਂਦੀ ਹੈ ਜੀ, ਮੀਂਹ ਚ ਆਉਂਦੇ ਆ ਤਾਂ ਮੀਂਹ ਦੀ ਮਾਰ ਪੈ ਜਾਂਦੀ ਹੈ, ਉਦੋਂ ਜ਼ਿਆਦਾ ਹੀ ਹੋ ਜਾਂਦਾ ਪਾਣੀ।
ਜ਼ਿਆਦਾ ਹੋ ਜਾਂਦਾ ਜੀ, ਉਦੋਂ ਆਉਂਦਾ ਨੀ ਗਾ ਜੀ ਉਦੋਂ।
ਜਦੋਂ ਪਾਣੀ ਘੱਟ ਹੁੰਦਾ ਤਾਂ ਆਉਂਦਾ ਹੀ ਨਹੀਂਗਾ।
ਹੁਣ ਇਹ ਮੰਨ ਲਓ ਵੀ ਨਾਲਾ ਬੰਦ ਕਰਤੀਆਂ ਜੀ, ਬਾਰਿਸ਼ ਆ ਗਈ ਤੇ ਸੂਆ ਨੇ ਟੁੱਟਣਾ ਹੀ ਸੀ ਫਿਰ, ਕਦੋਂ ਨਾਲਾ ਪਿੱਛੋਂ ਬੰਦ ਕਰ ਦਿੰਦੇ।
ਹੂੰ ਹੂੰ ਬਿਲਕੁਲ
ਬਸ ਇਹ ਮੁਆਵਜ਼ਾ ਮਿਲਣਾ ਚਾਹੀਦਾ ਜੀ ਖੇਤ ਵਾਲਿਆਂ ਨੂੰ, ਉਹਨਾਂ ਨੂੰ ਬਹੁਤ ਨੁਕਸਾਨ ਹੋ ਗਿਆ ਜੀ, ਤੁਸੀਂ ਆਪ ਹੀ ਦੇਖ ਲਓ।
ਬਿਲਕੁਲ, ਜੇਈ ਸਾਹਿਬ ਵੀ ਇੱਥੇ ਮੌਜੂਦ ਨੇ, ਗੱਲ ਕਰਦੇ ਹਾਂ। ਜੇਈ ਸਾਹਿਬ, ਕੀ ਕਾਰਨ ਮੰਨਦੇ ਹੋ ਜਿਹੜਾ ਨੁਕਸਾਨ ਹੋਇਆ? ਕੀ ਨਾਮ ਕੀ ਹੈਗਾ ਆਪਣਾ?
ਮੇਰਾ ਨਾਮ ਜੀ ਵਿਕਰਮ ਸਿੰਘ।
ਕੀ ਕਾਰਨ ਕੀ ਹੋਇਆ ਨੁਕਸਾਨ ਦਾ?
ਇੱਕ ਕਾਰਨ ਤਾਂ ਜੀ ਲੀਕੇਜ ਕਰਕੇ ਹੋ ਗਿਆ ਜੀ। ਮੋਗਾ ਇੱਥੇ ਆਪਣਾ ਮੋਗਾ ਸੀਗਾ ਤਰਵੰਜਾ ਪੰਜ ਸੌ ਐਲ। ਬਾਕੀ ਜੇ ਪਾਣੀ ਉੱਪਰੋਂ ਤਰਿਆ ਨਹੀਂ ਜੀ, ਆਪਾਂ ਦੇਖ ਸਕਦੇ ਹਾਂ ਜਿਵੇਂ ਰਦੇ ਦੇਖੋ ਖਾਲੀ ਪਿਆ ਜੀ, ਤੁਸੀਂ ਦਿਖਾ ਸਕਦੇ ਹੋ ਰਦੇ ਖਾਲੀ ਪਿਆ, ਉੱਪਰੋਂ ਤਰਿਆ ਨਹੀਂ, ਕੋਈ ਪਾਣੀ ਐਵੇਂ ਬਾਹਲਾ ਵੀ ਨਹੀਂ ਸੀਗਾ ਜੀ। ਪਰ ਐਂ ਕਿ ਰਾਤ ਨੂੰ ਕੋਈ ਮੋਗੇ ਮੋਗੇ ਬੰਦ ਕਰਦੇ ਆ, ਉਸ ਕਰਕੇ ਥੋੜ੍ਹਾ ਪਾਣੀ ਵੱਧ ਜਾਂਦਾ। ਆਪਣਾ ਤਕਰੀਬਨ ਚਾਰ ਕੁ ਫੁੱਟ ਪਾਣੀ ਚੱਲ ਰਿਹਾ ਸੀਗਾ ਤੇ ਪਿਛਲੇ ਤਿੰਨ ਚਾਰ ਦਿਨ ਤੋਂ ਪਾਣੀ ਬੰਦ ਸੀ ਤੇ ਕੱਲ੍ਹ ਨੂੰ ਆਪਾਂ ਗੁਰੂ ਸਰ ਇੱਕ ਲੀਕੇਜ ਹੋ ਗਈ ਸੀ, ਉਹ ਰਿਕਵਰ ਕਰਕੇ ਦੁਬਾਰਾ ਪਾਣੀ ਛੱਡਿਆ ਸੀਗਾ ਜੀ। ਤੇ ਪਾਣੀ ਹੌਲੀ ਹੌਲੀ ਵਧਿਆ ਜੀ, ਹੌਲੀ ਹੌਲੀ ਵਧਿਆ ਤੇ ਸੁਬਾਹ ਸਾਨੂੰ ਫੋਨ ਆਇਆ ਕਿ ਸਾਢੇ ਪੰਜ ਵਜੇ ਕਿ ਪ- ਇੱਥੇ ਨੱਕਾ ਹੋ ਗਿਆ ਜੀ। ਤੇ ਸਾਢੇ ਪੰਜ ਵਜੇ ਫੋਨ ਆਇਆ ਜਦੋਂ, ਉਸ ਉਸ ਤੋਂ ਬਾਅਦ ਤੁਰੰਤ ਅਸੀਂ ਹੈੱਡ ਤੋਂ ਆਪਣਾ ਨਿਲ ਕਰਤਾ ਜੀ ਪਾਣੀ। ਤਕਰੀਬਨ ਹੁਣ ਅਸਰ ਆਉਣ ਵਾਲਾ ਹੈ, ਨਿਲ ਹੋ ਜਾਏਗਾ ਤੇ ਆਪਣਾ ਠੇਕੇਦਾਰ ਅਸੀਂ ਬੁਲਾ ਲਿਆ ਤੇ ਜਲਦ ਤੋਂ ਜਲਦ ਮੁਕੰਮਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ, ਇਹ ਸਨ ਅਧਿਕਾਰੀ ਜਿਨ੍ਹਾਂ ਨੇ ਕਿਹਾ ਕਿ ਪਾਣੀ ਜਲਦੀ ਬੰਦ ਕਰਵਾਇਆ ਜਾ ਰਿਹਾ। ਉੱਥੇ ਹੀ ਕਿਸਾਨਾਂ ਨੇ ਮੁਆਵਜ਼ੇ ਦੀ ਮੰਗ ਕੀਤੀ ਹੈ ਕਿ ਇਸ ਪਾੜ ਕਰਕੇ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ ਹੈ, ਉਸ ਦਾ ਮੁਆਵਜ਼ਾ ਦਿੱਤਾ ਜਾਵੇ। ਮਨੀਸ਼ ਗਰਗ, PTC News, Bathinda.